ਤੇ ਸੰਗਰੂਰ ਪੁਲਿਸ ਨੂੰ ਸਫਲਤਾ ਮਿਲੀ ਹੈ। ਦੱਸਦੇ ਕਿ ਕੋਰੀਅਰ ਕੰਪਨੀ ਦੇ ਰਾਹੀਂ ਠੱਗੀ ਕਰਨ ਵਾਲੇ ਜਿਹੜੇ ਨੇ ਕਾਬੂ ਹੋ ਚੁੱਕੇ ਨੇ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਮੁਲਜ਼ਮਾਂ ਤੇ ਪਹਿਲਾਂ ਵੀ ਮਾਮਲੇ ਜਿਹੜੇ ਨੇ, ਕਈ ਮਾਮਲੇ ਦਰਜ ਕੀਤੇ ਗਏ ਨੇ ਤੇ ਪੁਲਿਸ ਨੇ ਜਿਹੜਾ ਹੈ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ।
ਇਹ ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿੱਥੇ ਕਿ ਅਸੀਂ ਇੱਕ ਕੋਰੀਅਰ ਕੰਪਨੀਆਂ ਨੂੰ ਟਾਰਗੇਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਸਾਡੀ ਟੀਮ ਨੇ ਬੜੇ ਹੀ ਮਿਹਨਤ ਨਾਲ, ਬੜੇ ਐਫਰਟ ਨਾਲ ਇਸ ਗਿਰੋਹ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਹੈ, ਜਿਸ ਦੇ ਨਾਲ ਸਾਡੀ ਦੋ ਵਾਰਦਾਤਾਂ ਟਰੇਸ ਹੋਈਆਂ ਨੇ, ਜਿਹੜੀ 195 ਨੰਬਰ FIR ਹੋਈ ਸੀਗੀ ਪਿਛਲੇ ਮਹੀਨੇ ਥਾਣਾ ਸਿਟੀ ਸੰਗਰੂਰ ਦੇ ਵਿੱਚ ਤੇ 202 ਨੰਬਰ ਹੋਈ ਸੀ ਥਾਣਾ ਭਵਾਨੀਗੜ੍ਹ ਦੇ ਵਿੱਚ ਪਿਛਲੇ ਮਹੀਨੇ। ਇਹਨਾਂ ਦੇ ਅਰੈਸਟ ਤੋਂ ਬਾਅਦ ਸਾਨੂੰ ਪਤਾ ਚੱਲਿਆ ਹੈਗਾ ਕਿ ਇਸ ਵਾਲੇ ਗਿਰੋਹ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਹੁਸ਼ਿਆਰਪੁਰ, ਰੂਪਨਗਰ, ਪਟਿਆਲਾ ਤੇ ਮਲੇਰਕੋਟਲਾ ਪੰਜਾਬ ਦੇ ਵਿੱਚ ਅਤੇ ਅੰਬਾਲਾ ਤੇ ਯਮੁਨਾਨਗਰ ਹਰਿਆਣਾ ਦੇ ਵਿੱਚ। ਇਹ ਇੰਟਰਸਟੇਟ ਗੈਂਗ ਦੇ ਤਿੰਨ ਮੈਂਬਰ ਨੇ, ਜਿਹੜੇ ਤਿੰਨੋਂ ਅਰੈਸਟ ਕੀਤੇ ਗਏ ਨੇ। ਉਹਨਾਂ ਵਿੱਚੋਂ ਹੈ ਅਜੇ ਕੁਮਾਰ, ਅਮਿਤ ਸ਼ਰਮਾ ਤੇ ਸੁਨੀਲ ਕੁਮਾਰ। ਜਿਹੜੇ ਅਜੇ ਕੁਮਾਰ ਤੇ ਸੁਨੀਲ ਕੁਮਾਰ ਨੇ, ਇਹ 32-33 ਸਾਲ ਦੀ ਉਮਰ ਦੇ ਨੇ ਤੇ ਇਹ ਮੋਹਾਲੀ ਦੇ ਰਹਿਣ ਵਾਲੇ ਨੇ। ਜਿਹੜਾ ਸੁਨੀਲ ਕੁਮਾਰ ਹੈ, ਇਹ 36 ਸਾਲ ਦਾ ਹੈ ਤੇ ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਪਹਿਲਾਂ ਤੋਂ ਅਜੇ ਕੁਮਾਰ ਦੇ ਖਿਲਾਫ, ਜੋ ਸਰਗਨਾ ਹੈ ਇਸ ਗਿਰੋਹ ਦਾ, ਉਸ ਦੇ ਖਿਲਾਫ 4 ਮੁਕੱਦਮੇ ਦਰਜ ਨੇ ਤੇ ਜਿਹੜਾ ਅਮਿਤ ਸ਼ਰਮਾ ਹੈ, ਉਸ ਦੇ ਖਿਲਾਫ 3 ਮੁਕੱਦਮੇ ਦਰਜ ਨੇ, ਜੋ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਤਫਤੀਸ਼ ਦੇ ਦੌਰਾਨ ਹੁਣ ਤੱਕ 1 ਲੱਖ ਰੁਪਏ, ਇੱਕ ਪਲਸਰ ਮੋਟਰਸਾਈਕਲ ਅਤੇ ਔਜ਼ਾਰਾਂ ਦੀ ਰਿਕਵਰੀ ਹੋਈ ਹੈ। ਹੁਣ ਇਹਨਾਂ ਦੀ ਅਰੈਸਟ ਜੋ ਪਾਉਣ ਤੋਂ ਬਾਅਦ ਅਸੀਂ ਬਾਕੀ ਜ਼ਿਲ੍ਹਿਆਂ ਨੂੰ ਵੀ ਇਨਫੋਰਮ ਕਰਾਂਗੇ ਕਿ ਉਹ ਆਪਣੇ ਮੁਕੱਦਮਿਆਂ ਵਿੱਚ ਇਹਨਾਂ ਦੀ ਅਰੈਸਟ ਪਾ ਲੈਣ। ਪਲੱਸ ਅਸੀਂ ਇਹ ਵੀ ਹੋਰ ਤਫਤੀਸ਼ ਕਰਾਂਗੇ ਕਿ ਇਹਨਾਂ ਤੋਂ ਹੋਰ ਰਿਕਵਰੀ ਹੋਵੇ, ਅਗਰ ਇਹਨਾਂ ਨੇ ਹੋਰ ਵੀ ਕੋਈ ਵਾਰਦਾਤ ਕੀਤੀ ਹੋਵੇ ਤਾਂ ਉਸ ਦੇ ਬਾਰੇ ਵੀ ਸਾਨੂੰ ਪਤਾ ਚੱਲੇ। ਇਸ ਵੱਡੀ ਸਫਲਤਾ ਦੇ ਕਾਰਨ ਜਿਹੜਾ ਇਹ ਰੋਜ਼ਮਰਰਾ ਦੇ ਚੋਰੀਆਂ ਡਕੈਤੀਆਂ ਦੇ ਮਾਮਲੇ ਸਾਹਮਣੇ ਆ ਰਹੇ, ਉਸ ਤੇ ਨੱਥ ਪੈਣ ਦਾ ਇੱਕ ਸੰਗਰੂਰ ਪੁਲਿਸ ਦਾ ਵੱਡਾ ਉਪਰਾਲਾ ਹੈ। ਇਹ ਸੰਗਰੂਰ ਪੁਲਿਸ।